ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਹੈ ਪੰਜਾਬੀ ਵਿਆਕਰਣ ਅਤੇ ਲੇਖ ਰਚਨਾ ਹੈ ਬੁੱਕ, ਜਿਹੜਾ ਕਿ ਅਸੀਂ ਤੁਹਾਨੂੰ ਮੈਂ ਦੱਸਾਂ, ਜਿਹੜੀ ਮੇਰੀ ਪਹਿਲਾ ਵਾ ਭਾਗ ਸੀਗਾ ਬਾਰਾਂ, ਉਹ ਸੀਗੀ। ਮੈਂ ਪਿਛਲੀਆਂ ਪਹਿਲਾਂ ਕਾਫੀ ਵੀਡੀਓਜ਼ ਬਣਾ ਚੁੱਕੀ ਹਾਂ ਇਹ, ਜਿਸ ਦਾ ਵਿਸ਼ਾ ਸੀਗਾ ਵਾਕਬੋਧ। ਅੱਜ ਦਾ ਜਿਹੜਾ ਹੈਗਾ ਆ ਸਾਡਾ ਵਾਕਬੋਧ ਦਾ ਹੀ ਹਿੱਸਾ ਪਾਰਟ ਤੀਸਰਾ ਚੱਲਦਾ ਪਿਆ ਹੈ। ਵਾਕਬੋਧ ਦੇ ਉੱਤੇ ਦੋ ਵੀਡੀਓਜ਼ ਮੈਂ ਪਹਿਲਾਂ ਬਣਾ ਚੁੱਕੀ ਹਾਂ ਅਤੇ ਉਹ ਤੁਸੀਂ ਮੇਰੇ YouTube channel ਦੇ ਉੱਤੇ ਦੇਖ ਸਕਦੇ ਹੋ। ਅਤੇ ਅੱਜ ਇਹ ਜਿਹੜਾ ਵਾਕਬੋਧ ਹੈ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੱਸ ਦੇਵਾਂ ਕਿ ਜਿਹੜੀ ਮੇਰੀ ਪੁਰਾਣੀ ਵੀਡੀਓ ਸੀਗੀ ਭਾਗ ਛੇ, ਭਾਗ ਛੇ, ਉਸ ਦੇ ਵਿੱਚ ਵਿਆਕਰਣ ਦੀ ਗੱਲ ਕੀਤੀ ਸੀਗੀ ਆਪਾਂ। ਇਹ ਪੰ ਸਿੰਪਲ ਵਿਆਕਰਣ ਸਾਡਾ ਵਿਸ਼ਾ ਸੀਗਾ ਵਿਆਕਰਣ, ਅਤੇ ਉਸ ਦੇ ਵਿੱਚ ਜਿਹੜੇ ਸੀਗੇ ਚਾਰ ਭਾਗ ਸੀਗੇ ਸਾਡੇ, ਠੀਕ ਹੈ। ਚਾਰ ਭਾਗ ਕਿਹੜੇ ਕਿਹੜੇ ਸੀਗੇ? ਇੱਕ ਸੀਗਾ ਧੁਨੀਆਂ, ਦੂਸਰਾ ਸੀਗਾ ਸ਼ਬਦ ਬੋਧ, ਤੀਸਰਾ ਸੀਗਾ ਅਰਥ ਬੋਧ ਅਤੇ ਚੌਥਾ ਸੀਗਾ ਸਾਡਾ ਵਾਕ ਬੋਧ, ਠੀਕ ਹੈ। ਸਾਡੇ ਇਹ ਚਾਰ ਟੋਪਿਕ ਸੀਗੇ, ਇਹਨਾਂ ਦੇ ਉੱਪਰ ਮੈਂ ਵੀਡੀਓਜ਼ ਬਣਾ ਚੁੱਕੀ ਹਾਂ, ਧੁਨੀਆਂ, ਸ਼ਬਦ ਬੋਧ, ਅਰਥ ਬੋਧ ਅਤੇ ਵਾਕ ਬੋਧ 'ਤੇ, ਜਿਹੜੇ ਕਿ ਮੈਂ ਤੁਹਾਨੂੰ ਮੇਰੀਆਂ ਪੁਰਾਣੀਆਂ, ਤੁਸੀਂ YouTube channel ਮੇਰਾ ਓਪਨ ਕਰੋਗੇ ਤਾਂ ਤੁਹਾਨੂੰ ਸਾਰੀਆਂ ਵੀਡੀਓਜ਼ ਮੇਰੀਆਂ ਮਿਲ ਜਾਣਗੀਆਂ। ਇਹ ਬਾਕੀ ਅੱਜ ਜ ਅੱਜ ਦਾ ਜਿਹੜਾ ਹੈਗਾ ਵਿਸ਼ਾ ਹੈਗਾ ਵਾਕ ਬੋਧ, ਇਹ 'ਤੇ ਮੈਂ ਦੋ ਵੀਡੀਓਜ਼ ਪਹਿਲਾਂ ਬਣਾ ਚੁੱਕੀ ਹਾਂ। ਇਹ ਭਾਗ ਗਿਆਰਾਂ, ਗਿਆਰਾਂ ਅਤੇ ਬਾਰਾਂ ਅਤੇ ਅੱਜ ਦੀ ਵੀਡੀਓ ਹੈਗੀ ਤੇਰਾਂ, ਭਾਗ ਸਾਡਾ ਤੇਰਾਂ, ਠੀਕ ਹੈ। ਹਾਂਜੀ, ਅਤੇ ਆ ਮੈਂ ਛੋਟੇ ਬੱਚੇ ਦੀ ਨੌਵੀਂ ਦਸਵੀਂ ਕਲਾਸ ਦੀ ਬੱਚੇ ਦੀ ਬੁੱਕ ਲਈ ਹੈ, ਜਿਸ ਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦੇਵਾਂਗੀ। ਹਾਂਜੀ, ਜਿਹੜਾ ਸਾਡਾ ਟੋਪਿਕ ਸੀਗਾ ਇਹ ਵਾਕਬੋਧ, ਠੀਕ ਹੈ। ਇਹ ਇਸਦੇ ਜਿਹੜੀ ਮੇਰੇ ਭਾਗ ਗਿਆਰਾਂ ਹੈ, ਉਸ ਦੇ ਵਿੱਚ ਮੈਂ ਤੁਹਾਨੂੰ ਵਿਆਕਰਣ ਦੇ ਬਾਰੇ, ਉਦੇਸ਼, ਵਿਧੇਯ, ਉਦੇਸ਼ ਦੀ ਬਣਤਰ, ਠੀਕ ਹੈ। ਤੇ ਵਾਕਾਂਸ਼, ਵਾਕ ਵਿਉਂਤ, ਵਾਕ ਵਿੱਚ ਵਾਕ ਸ਼ਬਦ ਤੇ ਸਥਿਤੀ ਇਸ ਪ੍ਰਕਾਰ ਹੈ। ਇਹ ਸਾਰੀ ਮੈਂ ਜਿਹੜੀਆਂ ਵੀਡੀਓਜ਼ ਮੈਂ ਪਾ ਚੁੱਕੀ ਹਾਂ, ਤੁਸੀਂ ਦੇਖ ਸਕਦੇ ਹੋ ਮੇਰੀ ਪੁਰਾਣੀ ਵੀਡੀਓ ਵਿੱਚ। ਹਾਂਜੀ, ਅੱਜ ਦਾ ਸਾਡਾ ਸੀਗਾ ਜਿੱਥੋਂ ਮੈਂ ਛੱਡਿਆ ਸੀਗਾ ਭਾਗ ਬਾਰਾਂ ਦੇ ਵਿੱਚ। ਹਾਂਜੀ, ਸਾਡਾ ਜਿਹੜਾ ਸੀਗਾ ਵਾਕ ਵਿੱਚ ਵਿਸਮਿਕ, ਠੀਕ ਹੈ। ਅੱਜ ਦੀ ਜਿਹੜੀ ਹੈਗੀ ਹੈ ਵਾਕ ਵਿੱਚ ਵਾਕਾਂਸ਼ ਅਤੇ ਉਪਵਾਕ, ਠੀਕ ਹੈ। ਅੱਜ ਦੀ ਸਾਡੀ ਇੱਥੋਂ ਵੀਡੀਓ ਤੇਰ੍ਹਵੀਂ ਜਿਹੜੀ ਹੈਗੀ ਹੈ ਸਟਾਰਟ ਹੋਵੇਗੀ ਬੁੱਕ ਤੋਂ। ਮੈਂ ਤੁਹਾਨੂੰ ਇੱਕ ਵਾਰੀ ਸਿਲੇਬਸ ਸਾਰਾ ਇਹ ਜਿਹੜਾ ਵਾਕ ਬੋਧ ਆ ਬੁੱਕ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਨੂੰ ਈਜ਼ੀਲੀ ਤੁਹਾਨੂੰ ਜਿਹੜਾ ਹੈਗਾ ਉਹ ਸਮਝ ਲੱਗ ਸਕੇ ਕਿ ਵਾਕ ਬੋਧ ਹੈ ਕੀ ਚੀਜ਼ ਹੈ, ਠੀਕ ਹੈ। ਅੱਜ ਦਾ ਅਸੀਂ ਕਰਾਂਗੇ ਵਾਕਾਂਸ਼। ਅੱਜ ਦਾ ਜਿਹੜਾ ਹੈਗਾ ਵਿਚਾਰ ਹੈਗਾ ਵਾਕਾਂਸ਼। ਵਾਕਾਂਸ਼ ਆਧੁਨਿਕ ਵਿਆਕਰਣ ਪਰੰਪਰਾ ਦੀ ਦੇਣ ਹੈ। ਇਸ ਨੂੰ ਵਾਕ ਦੀ ਇੱਕ ਕਾਰਜ ਇਕਾਈ ਵੀ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਦੀ ਵਾਕ ਬਣਤਰ ਵਿੱਚ ਵਾਕਾਂਸ਼ ਦਾ ਸਥਾਨ ਉਪਵਾਕ ਤੋਂ ਥੱਲੇ ਦਾ ਅਤੇ ਸ਼ਬਦ ਤੋਂ ਉੱਪਰ ਦਾ ਹੁੰਦਾ ਹੈ। ਇਹ ਇੱਕ ਸ਼ਬਦੀ ਵੀ ਹੋ ਸਕਦਾ ਹੈ ਅਤੇ ਸ਼ਬਦਾਂ ਦਾ ਸਮੂਹ ਵੀ ਹੋ ਸਕਦਾ ਹੈ। ਇੱਥੇ ਸ਼ਬਦ ਅਤੇ ਵਾਕਾਂਸ਼ ਦੇ ਭੇਦਾਂ ਨੂੰ ਸਪਸ਼ਟ ਕਰ ਦੇਣਾ ਵੀ ਜ਼ਰੂਰੀ ਹੈ। ਸ਼ਬਦ ਇੱਕ ਅਰਥਗਤ ਸ਼੍ਰੇਣੀ ਹੈ, ਪਰ ਵਾਕਾਂਸ਼ ਇੱਕ ਕਾਰਜੀ ਇਕਾਈ ਹੈ। ਆਧੁਨਿਕ ਵਿਆਕਰਣ ਦੀ ਇਹ ਧਾਰਨਾ ਹੈ ਕਿ ਜਦ ਅਸੀਂ ਕਿਸੇ ਨਾਲ ਗੱਲਬਾਤ ਕਰ ਰਹੇ ਹੁੰਦੇ ਹਾਂ ਤਾਂ ਸਾਡੇ ਮੂੰਹ ਵਿੱਚੋਂ ਨਿਕਲਦੇ ਸ਼ਬਦ ਵਾਕਾਂਸ਼ ਦਾ ਰੂਪ ਧਾਰਨ ਕਰ ਜਾਂਦੇ ਹਨ, ਪਰ ਵਾਕ ਪੱਧਰ ਉੱਪਰ ਵਿਚਰਦਾ ਹਰ ਨਾਂਵ, ਪੜਨਾਂਵ ਅਤੇ ਕਿਰਿਆ ਸ਼ਬਦ ਵਾਕਾਂਸ਼ ਦੀ ਭੂਮਿਕਾ ਨਿਭਾਉਂਦਾ ਹੈ, ਠੀਕ ਹੈ। ਅਰਥ ਜਿਹੜਾ ਇਹਦਾ ਇਹ ਹੈ ਕਿ ਜਿਹੜਾ ਵਾਕਾਂਸ਼ ਹੈ ਤੇ ਉਪਵਾਕ ਹੈ। ਜਿਹੜਾ ਵਾਕਾਂਸ਼ ਹੈ ਉਹ ਜਿਹੜੀ ਹੈਗੀ ਹੈ ਵਿਆਕਰਣ ਦੀ ਇੱਕ ਪਰੰਪਰਾ ਦੀ ਦੇਣ ਹੈ ਕਿ ਜਿਹੜੀ ਵਿਆਕਰਣ ਜਿਹੜੀ ਹੈਗੀ ਆ ਉਹ ਜਿੱਦਾਂ ਅਸੀਂ ਬੋਲਦੇ ਹਾਂ, ਫਿਰ ਉਸਨੂੰ ਲਿਖਦੇ ਹਾਂ। ਲਿਖਣ ਦੀ ਜਿਹੜੇ ਹੁੰਦੀ ਹੈ, ਬੋਲਣ ਦੀ ਤਾਂ ਉਹਦੇ ਵਿੱਚ ਤਾਂ ਸਾਨੂੰ ਕੋਈ ਵੀ ਰੋਕ ਟੋਕ ਨਹੀਂ ਹੁੰਦੀ ਹੈਗੀ, ਜਾਂ ਕਿਸੇ ਵੀ ਅਸੀਂ ਸ਼ਬਦ ਨੂੰ ਕਿਤੇ ਵੀ ਅਸੀਂ ਉਚਾਰਨ ਕਰ ਸਕਦੇ ਹਾਂ। ਲੇਕਿਨ ਜਿਹੜੀ ਲਿਖਣ ਵਾਲੀ ਹੁੰਦੀ ਆ, ਇਸ ਦੇ ਵਿੱਚ ਸਾਨੂੰ ਕਾਫੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ ਕਿ ਇਸ ਨੂੰ ਮਤਲਬ ਕਿ ਅਸੀਂ ਜਿਹਨੂੰ ਕੀ ਕਹਿ ਦਿੰਦੇ ਹਾਂ ਕਿ ਇਹ ਨਿਯਮਬੱਧ ਪ੍ਰਣਾਲੀ ਹੁੰਦੀ ਹੈ, ਜਿਹੜੇ ਕਿ ਨਿਯਮਾਂ ਦੇ ਨਾਲ ਬੱਝੀ ਹੁੰਦੀ ਹੈ। ਹਾਂਜੀ, ਅਤੇ ਇਹ ਸਾਰੇ ਮੈਂ ਜਿਹੜੇ ਨਿਯਮ ਹਨ, ਵਾਕਾਂਸ਼, ਉਪਵਾਕ, ਇਹ ਸਾਰੇ ਉਸੇ ਪ੍ਰਣਾਲੀ ਦਾ ਇੱਕ ਹਿੱਸਾ ਹਨ ਕਿ ਜਿਹੜੇ ਕਿ ਹੁਣ ਮੰਨ ਲਓ ਅਸੀਂ ਜਿਵੇਂ ਊੜਾ, ਐੜਾ, ਈੜੀ, ਸੱਸਾ, ਹਾਹਾ, ਇਹ ਸ਼ਬਦ ਹਨ ਲਿਖਦੇ ਹਾਂ, ਠੀਕ ਹੈ। ਅਸੀਂ ਹੁਣ ਆਹ ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਠੀਕ ਹੈ। ਅਸੀਂ ਹੁਣ ਝੱਜੇ ਦੀ ਥਾਂ 'ਤੇ ਘੱਗੇ ਦੀ ਤਾਂ ਨਾ ਉਪਯੋਗ ਕਰ ਸਕਦੇ, ਜਾਂ ਹੁਣ ਮੰਨ ਲਓ ਕਿ ਉਦਾਹਰਨ ਅਸੀਂ ਦਿੰਦੇ ਹਾਂ ਕਿ ਜਿਵੇਂ ਇਹ ਲੜਕਾ, ਲੜਕੀ, ਠੀਕ ਹੈ, ਮੇ ਹੈ ਨਾ, ਲੜਕਾ, ਅਸੀਂ ਲੜਕੇ ਨੂੰ ਲੜਕੀ ਤਾਂ ਨਹੀਂ ਆਖ ਸਕਦੇ ਜਾਂ ਲੜਕੇ ਨੂੰ ਲੜਕੀ ਦੀ ਥਾਂ 'ਤੇ ਤਾਂ ਨਹੀਂ ਨਾ ਪ੍ਰਯੋਗ ਕਰ ਸਕਦੇ। ਇਸੇ ਕਰਕੇ ਇਹ ਸਾਰੇ ਹੁੰਦੇ ਹਨ ਨਿਯਮ, ਜਿਹੜੇ ਕਿ ਵਿਆ ਨਿਯਮ ਵਿਆਕਰਨ ਦਾ ਇੱਕ ਹਿੱਸਾ ਹੁੰਦਾ ਹਨ, ਵਿਆਕਰਨ ਦੇ ਇੱਕ ਹਿੱਸੇ ਹੁੰਦੇ ਹਨ ਕਿ ਜਿਹੜੇ ਇਹ ਨਿਯਮ ਬਣਾਏ ਹੋਏ ਹਨ ਪੰਜਾਬੀ ਦੇ ਲਿਖਣ ਲਈ, ਲਿਖਣ ਵਾਸਤੇ, ਆਪਣੀਆਂ ਗੱਲਾਂ ਨੂੰ, ਉਦੇਸ਼ ਨੂੰ ਸਮਝਾਉਣ ਵਾਸਤੇ ਨਿਯਮ ਬਣਾਏ ਹਨ। ਉਹਨਾਂ ਦੇ ਵਿੱਚੋਂ ਹੀ ਇੱਕ ਸਾਡਾ ਜਿਹੜਾ ਨਿਯਮ ਹੈ, ਉਹ ਹੈ ਵਾਕ ਅਤੇ ਵਾਕਾਂਸ਼, ਠੀਕ ਹੈ। ਬਾਕੀ ਜਿਹੜੇ ਸਾਡੇ ਇਹ ਹੈ ਕਿ ਇਹ ਮੈਂ ਤੁਹਾਨੂੰ ਪਹਿਲਾਂ ਹੀ ਸਮਝਾ ਚੁੱਕੀ ਹਾਂ ਕਿ ਜਿਹੜੇ ਲਿਖਣ ਵਿੱਚ ਮੇਨਲੀ ਜਿਹੜਾ ਹੈਗਾ ਸਾਡਾ ਪੁਆਇੰਟ ਹੈਗਾ ਇਹ, ਜਿੱਦਾਂ ਹੁਣ ਧੁਨੀਆਂ, ਧੁਨੀਆਂ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਹਿਲੀ ਪੁਰਾਣੀ ਵੀਡੀਓ ਤੁਸੀਂ ਓਪਨ ਕਰੋਗੇ YouTube channel 'ਤੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਧੁਨੀਆਂ ਹੁੰਦੀਆਂ ਕੀ ਹੈ। ਸ਼ਬਦ ਜਿਹੜਾ ਹੈ ਉਹ ਧੁਨੀਆਂ ਤੋਂ ਪ੍ਰਗਟ ਹੋਇਆ ਹੈ, ਜਿਹੜੀਆਂ ਕਾਫੀ ਸਾਰੀਆਂ ਧੁਨੀਆਂ ਜਿਹੜੀਆਂ ਆਪਸ ਵਿੱਚ ਇਕੱਠ ਹੋ ਕੇ ਇੱਕ ਸ਼ਬਦ ਦਾ ਨੂੰ ਤਿਆਰ ਕਰਦੀਆਂ ਹਨ, ਠੀਕ ਹੈ, ਜੇ ਜਿਹੜੇ ਜਿਨ੍ਹਾਂ ਦੇ ਵਿੱਚ ਸਵਰ ਅਤੇ ਵਿਅੰਜਨ ਆ ਜਾਂਦੇ ਹਨ। ਸ਼ਬਦ ਜਦੋਂ ਅਸੀਂ ਸ਼ਬਦ ਤਿਆਰ ਕਰਦੇ ਹਾਂ, ਸ਼ਬਦ ਦੇ ਵਿੱਚ ਅਸੀਂ ਵਿਅੰਜਨ, ਸਵਰ, ਵਿਅੰਜਨ, ਇਹ ਲਗਾ ਮਾਤਰਾ, ਠੀਕ ਆ, ਇਹ ਲਗਾ ਅੱਖਰ, ਇਹ ਇਹਨਾਂ ਸਾਰੀਆਂ ਅੱਖਰਾਂ ਦਾ ਅਸੀਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਪ੍ਰਯੋਗ ਕਰਦੇ ਹਾਂ ਤਾਂ ਇੱਕ ਸਾਡਾ ਸ਼ਬਦ ਤਿਆਰ ਹੋ ਜਾਂਦਾ। ਜਦੋਂ ਕਾਫੀ ਸਾਰੇ ਸ਼ਬਦ ਤਿਆਰ ਹੋ ਜਾਂਦੇ, ਉਹ ਇੱਕ ਸਾਡੇ ਵਾਕ ਬਣ ਜਾਂਦੇ ਹਨ ਅਤੇ ਉਹਨਾਂ ਸ਼ਬਦਾਂ ਦਾ ਕੋਈ ਨਾ ਕੋਈ ਅਰਥ ਵੀ ਹੁੰਦਾ ਹੈ, ਠੀਕ ਹੈ। ਔਰ ਜਿਹੜੀ ਇਹ ਵਾਕ ਬੋਧ ਹੈ ਸਾਡਾ ਹੈ, ਉਹ ਉਹ ਵੀ ਇੱਕ ਤਰੀਕੇ ਨਾਲ ਇਹਨਾਂ ਸਾਰੀਆਂ ਪ੍ਰਣਾਲੀਆਂ ਦੇ ਨਾਲ ਹੀ ਜਿਹੜਾ ਕਿ ਇਹਨਾਂ ਦੇ ਨਾਲ ਹੀ ਸੰਬੰਧਿਤ ਹੈ, ਠੀਕ ਹੈ। ਅਤੇ ਬਾਕੀ ਹੁਣ ਜਿਵੇਂ ਕਿ ਦੱਸਿਆ ਗਿਆ ਕਿ ਨਾਂਵ, ਪੜਨਾਂਵ ਅਤੇ ਕਿਰਿਆ ਸ਼ਬਦ ਵਾਕਾਂਸ਼ ਦੀ ਭੂਮਿਕਾ ਨਿਭਾਉਂਦਾ ਹੈ। ਉਦਾਹਰਨ, ਬੱਚਾ ਸੁੱਤਾ ਪਿਆ ਹੈ। ਇਸ ਵਾਕ ਵਿੱਚ ਬੱਚਾ ਜਿਹੜਾ ਕੀ ਹੈ, ਉਹ ਨਾਂਵ ਸ਼ਬਦ ਹੈ। ਇੱਥੇ ਇਹ ਨਾਂਵ ਵਾਕਾਂਸ਼ ਦੀ ਭੂਮਿਕਾ ਨਿਭਾ ਰਿਹਾ ਹੈ। ਇਸ ਇਸ ਵਾਕ ਦਾ ਦੂਸਰਾ ਹਿੱਸਾ ਸੁੱਤਾ ਪਿਆ ਹੈ। ਮਤਲਬ ਕਿ ਜੇ ਅਸੀਂ ਦੋਨਾਂ ਨੂੰ ਇਹ ਇਸ ਤਰੀਕੇ ਨਾਲ ਜਦੋਂ ਅਸੀਂ ਲਾਈਨ ਲਗਾਉਂਦੇ ਹਾਂ, ਇੱਕ ਇੱਕ ਸਾਈਡ ਇਹ, ਇੱਕ ਸਾਈਡ ਇਹ, ਨਾਂਵ, ਇੱਕ ਪਾਸੇ ਕਿਰਿਆ, ਠੀਕ ਹੈ, ਅਤੇ ਲੇਕਿਨ ਹੈਗੇ ਦੋਨੇ ਵਾਕਾਂਸ਼ ਨੇ, ਠੀਕ ਹੈ, ਔਰ ਵਾਕ ਦਾ ਹੀ ਇਹ ਦੋਨੇ ਹਿੱਸਾ ਨੇ, ਠੀਕ ਹੈ। ਇੱਕ ਜਿਹੜਾ ਆ ਜਾਂਦਾ ਨਾਂਵ ਦਾ, ਜਿੱਥੇ ਬੱਚਾ ਦਾ ਉੱਥੇ ਨਾਂਵ ਪੜਨਾਂਵ ਦਾ, ਔਰ ਦੂਸਰਾ ਸਾਡਾ ਆ ਜਾਂਦਾ ਕਿਰਿਆ ਦਾ ਹਿੱਸਾ ਆ ਜਾਂਦਾ ਹੈ।
ਠੀਕ ਹੈ। ਆਹ ਦੇਖੋ, ਜਿਵੇਂ ਕਿ ਸੁੱਤਾ ਪਿਆ ਹੈ ਦੇ ਰੂਪ ਵਿੱਚ ਕਿਰਿਆ ਵਾਕਾਂਸ਼ ਵਜੋਂ ਵਿਚਰ ਰਿਹਾ ਹੈ। ਠੀਕ ਹੈ। ਇਹਨਾਂ ਨੂੰ ਵਾਕ ਦੇ ਲਾਜ਼ਮੀ ਤੱਤ ਵੀ ਕਿਹਾ ਜਾਂਦਾ ਹੈ। ਇਸ ਵਾਕ ਵਿਚਲਾ ਨਾਂਵ ਸ਼ਬਦ ਬੱਚਾ ਇੱਕ ਸ਼ਬਦੀ ਵਾਕਾਂਸ਼ ਦੀ ਭੂਮਿਕਾ ਨਿਭਾ ਰਿਹਾ ਹੈ। ਮੇਰੇ ਸਕੂਲ ਦੇ ਸਾਥੀ ਮੈਚ ਜਿੱਤ ਗਏ ਹਨ। ਠੀਕ ਹੈ। ਉਪਰੋਕਤ ਵਾਕ ਵਿੱਚ ਵਾਕ ਜਿਹੜਾ ਹੈਗਾ, ਉਹਦੇ ਵਿੱਚ ਕੀ ਹੈ? ਸਕੂਲ ਦੇ ਸਾਥੀ ਜਿਹੜੇ ਹਨ, ਮੇਰੇ ਸਕੂਲ ਦੇ ਸਾਥੀ ਹਨ, ਸ਼ਬਦ ਦੇ ਸਮੂਹ ਦੇ ਤੌਰ 'ਤੇ ਇਹ ਨਾਂਵ ਵਾਕਾਂਸ਼ ਦੀ ਵਜੋਂ ਕਾਰਜਸ਼ੀਲ ਹਨ। ਜਿਹੜੇ ਕਿ ਨਾਂਵ ਪੜਨਾਂਵ ਜਦੋਂ ਤੁਸੀਂ ਕਰੋਗੇ, ਉਹਦੇ ਵਿੱਚ ਆਏਗਾ ਤੁਹਾਨੂੰ ਇੱਕ ਸਮੂਹਵਾਚਕ ਨਾਂਵ। ਠੀਕ ਹੈ। ਇਹ ਸਮੂਹਵਾਚਕ ਦੇ ਨਾਲ ਕੀ ਹੁੰਦਾ ਕਿ ਜਦੋਂ ਕਾਫੀ ਸਾਰੇ ਬੱਚਿਆਂ ਦਾ ਸਮੂਹ, ਫੌਜ ਦਾ ਸਮੂਹ, ਉਹਨੂੰ ਜਾਂ ਇੱਕ ਜਮਾਤ ਜਿਹੜੀ ਹੋ ਜਾਂਦੀ, ਕਲਾਸ ਹੋ ਜਾਂਦੀ ਆ, ਉਹਨੂੰ ਅਸੀਂ ਸਮੂਹ ਦੇ ਵਿੱਚ ਵੀ ਅਸੀਂ ਕਾਊਂਟ ਕਰਦੇ ਹਾਂ। ਇਸੇ ਤਰੀਕੇ ਨਾਲ ਜਿਹੜੇ ਕਿ ਇਹ ਜਿਹੜਾ ਹੈਗਾ ਹੈ, ਮੇਰੇ ਸਕੂਲ ਸਾਥੀ ਮੈਚ ਜਿੱਤ ਗਏ ਹਨ। ਮੇਰੇ ਸਕੂਲ ਦੇ ਸਾਥੀ, ਸਾਥੀ ਇੱਥੇ ਕੀ ਹੈ ਕਿ ਕਾਫੀ ਜ਼ਿਆਦਾ, ਇੱਕ ਦੇ ਤਾਂ ਨਹੀਂ ਗੱਲ ਕਰ ਰਹੇ, ਜਿੱਦਾਂ ਕਿ ਆ ਜਾਂਦੇ ਆ ਵਚਨ, ਬਹੁਵਚਨ। ਠੀਕ ਹੈ। ਜਿਵੇਂ ਇੱਕ ਇੱਕ ਆਦਮੀ ਅਤੇ ਫਿਰ ਦੋ, ਤਿੰਨ ਜਾਂ ਪੰਦਰਾਂ। ਜਿਵੇਂ ਇੱਕ ਦੇ ਵਿੱਚ ਤਾਂ ਆਏਗਾ ਇਹ ਇਹ ਕਿ ਮੇਰਾ ਜਾਂ ਉਸਦਾ। ਠੀਕ ਹੈ। ਜਿੱਥੇ ਬਹੁਤ ਜ਼ਿਆਦਾ ਜਣੇ ਹੋਣ, ਉੱਥੇ ਅਸੀਂ ਸਮੂਹ ਸ਼ਬਦ ਯੂਜ਼ ਕਰਦੇ ਹਾਂ। ਜਿਵੇਂ ਪੰਦਰਾਂ ਬੱਚੇ ਹੋਣ ਜਾਂ ਕੁਛ ਵੀ ਪੰਦਰਾਂ ਚੀਜ਼ਾਂ ਦਾ ਬਣਿਆ ਹੋਵੇ, ਜਿੱਦਾਂ ਭੇਡਾਂ ਦਾ ਝੁੰਡ। ਠੀਕ ਹੈ। ਉਹ ਜਿਹੜੇ ਹੁੰਦੇ ਆ, ਉਹ ਸਾਡੇ ਆ ਜਾਂਦੇ ਆ ਸਮੂਹਵਾਚਕ। ਠੀਕ ਹੈ। ਇਸੇ ਤਰੀਕੇ ਨਾਲ ਜਿਹੜੇ ਹਨ, ਸਕੂਲ ਦੇ ਸਾਥੀ ਮੈਚ ਜਿੱਤ ਗਏ ਹਨ। ਠੀਕ ਹੈ। ਇੱਥੇ ਇਹ ਤੱਥ ਵੀ ਸਪਸ਼ਟ ਕਰ ਦੇਣਾ ਜ਼ਰੂਰੀ ਹੈ ਕਿ ਪੰਜਾਬੀ ਵਿੱਚ ਸ਼ਬਦ ਸ਼੍ਰੇਣੀ ਤਾਂ ਅੱਠ ਹਨ, ਪਰ ਵਾਕਾਂਸ਼ ਦੀ ਭੂਮਿਕਾ ਸਿਰਫ ਚਾਰ ਸ਼੍ਰੇਣੀਆਂ ਦੀ ਨਿਭਾਉਂਦੀ ਹੈ। ਇਹਨਾਂ ਚਾਰ ਸ਼੍ਰੇਣੀਆਂ ਦਾ ਵੇਰਵਾ ਇਸ ਪ੍ਰਕਾਰ ਹੈ। ਠੀਕ ਹੈ। ਨਾਂਵ, ਵਿਸ਼ੇਸ਼ਣ, ਕਿਰਿਆ ਅਤੇ ਕਿਰਿਆ ਵਿਸ਼ੇਸ਼ਣ। ਜਿਹੜੇ ਵਾਕ ਹੁੰਦੇ ਹਨ, ਕੋਈ ਵੀ ਅਸੀਂ ਜਿਹੜਾ ਕੰਮ ਅਸੀਂ ਵਾਕ ਜਿਹੜਾ ਸ਼ਬਦ ਅਸੀਂ ਕੋਈ ਵੀ ਤਿਆਰ ਕਰਦੇ ਹਾਂ, ਠੀਕ ਹੈ, ਅਤੇ ਉਹ ਜਿਹੜਾ ਕਿ ਇੱਕ ਉਹਦੇ ਵਿੱਚ ਨਾਂਵ ਹਿੱਸਾ ਵੀ ਜ਼ਰੂਰੀ ਹੁੰਦਾ ਹੈ ਕਿ ਨਾਂਵ ਵੀ ਉਹਦੇ ਵਿੱਚ ਆਏਗਾ ਔਰ ਵਿਸ਼ੇਸ਼ਣ ਵੀ ਆਏਗਾ ਅਤੇ ਕਿਰਿਆ ਅਤੇ ਕਿਰਿਆ ਵਿਸ਼ੇਸ਼ਣ ਵੀ ਆਏਗਾ। ਮੀਨਸ ਕਿ ਕਿਹਦੇ ਬਾਰੇ ਅਸੀਂ ਗੱਲਬਾਤ ਕਰ ਰਹੇ ਹਾਂ, ਠੀਕ ਹੈ, ਉਹ ਹੋ ਗਿਆ, ਉਹ ਸਾਡਾ ਆ ਜਾਂਦਾ ਨਾਂਵ ਪੜਨਾਂਵ ਵਿੱਚ। ਅਤੇ ਉਹਦੀ ਖਾਸ ਪੁਆਇੰਟ, ਜਿੱਦਾਂ ਉਹਦੀ ਖਾਸੀਅਤ ਆ ਜੂਗੀ, ਜਿੱਦਾਂ ਮੰਨ ਲਓ ਇਹ ਚਿੱਟੇ ਰੰਗ ਦਾ ਘੋੜਾ ਹੈ ਜਾਂ ਘੋੜੀ ਹੈ, ਚਿੱਟਾ ਰੰਗ ਕੀ ਆ ਗਿਆ? ਉਸਦੀ ਵਿਸ਼ੇਸ਼ਤਾ ਆ ਗਈ। ਵਿਸ਼ੇਸ਼ ਕਿਰਿਆ ਕਿ ਉਹ ਕੰਮ ਦੌੜਦਾ ਹੈ। ਠੀਕ ਆ। ਕਿਰਿਆ ਵਿਸ਼ੇਸ਼ਣ ਇਹ ਇਹ ਸਾਰੇ ਸੁੱਤਾ ਪਿਆ ਹੈ ਜਾਂ ਇਹ ਸਾਡੇ ਜਿਹੜੇ ਆ ਜਾਂਦੇ ਨੇ ਕਿਰਿਆ ਵਿਸ਼ੇਸ਼ਣ ਆ ਜਾਂਦੇ ਹਨ। ਠੀਕ ਹੈ। ਹੇਠਾਂ ਇਹਨਾਂ ਸ਼ਬਦਾਂ ਸ਼੍ਰੇਣੀਆਂ ਦੀ ਵਾਕਾਂਸ਼ ਵਜੋਂ ਕੁਝ ਉਦਾਹਰਨਾਂ ਇਸ ਪ੍ਰਕਾਰ ਹਨ।
ਨੰਬਰ ਇੱਕ ਤੇ ਨਵੀਆਂ ਨਵੀਆਂ ਕਾਰਾਂ ਸੜਕਾਂ ਉੱਤੇ ਸੋਹਣੀਆਂ ਲੱਗਦੀਆਂ ਹਨ। ਠੀਕ ਹੈ, ਗੂੜਾ ਛਪਿਆ ਸ਼ਬਦ ਜਿਹੜਾ ਹੈ ਸਮੂਹ ਨਾਂਵ ਵਾਕਾਂਸ਼ ਵਿੱਚ ਹੈ। ਨਵੀਆਂ ਨਵੀਆਂ ਕਾਰਾਂ, ਹੁਣ ਸਾਨੂੰ ਇਹ ਨਹੀਂ ਨਾ ਪਤਾ ਕਿ ਕਾਰ ਇੱਕ ਹੈ ਕਿ ਦੋ ਹੈ। ਠੀਕ ਹੈ, ਇੱਥੇ ਫਿਰ ਉਹਨੇ ਕੀ ਲਿਖ ਦਿੱਤਾ? ਨਵੀਆਂ ਨਵੀਆਂ ਕਾਰਾਂ, ਮੀਨਸ ਨਵੀਆਂ ਨਵੀਆਂ ਜਿਹੜਾ ਹੈ ਕਾਰਾਂ ਜਿਹੜੀਆਂ, ਉਹ ਤਾਂ ਸਾਡਾ ਨਾਮ ਸ਼ਬਦ ਦੇ ਵਿੱਚ ਆ ਜਾਂਦਾ ਹੈ, ਨਾਮ ਵਾਕਾਂਸ਼ ਦੇ ਵਿੱਚ। ਜਿਹੜਾ ਨਵੀਆਂ ਨਵੀਆਂ ਉਹ ਆ ਜਾਂਦਾ ਕਿ ਬਹੁਤ ਜ਼ਿਆਦਾ ਦੇ ਵਿੱਚ, ਸਮੂਹ, ਉੱਥੇ ਸਮੂਹ ਵਿੱਚ ਆ ਜਾਂਦਾ ਕਿ ਇਹ ਚੀਜ਼ ਜਿਹੜੀ ਹੈ ਸਮੂਹ, ਇੱਕ ਨਹੀਂ ਹੈਗੀ, ਕਾਫੀ ਜ਼ਿਆਦਾ ਜਣੀਆਂ ਨੇ, ਕਾਫੀ ਜ਼ਿਆਦਾ ਕਾਰਾਂ ਨੇ। ਠੀਕ ਹੈ, ਸੜਕਾਂ ਉੱਤੇ ਸੋਹਣੀਆਂ ਲੱਗਦੀਆਂ ਹਨ। ਗੂੜਾ ਛਪਿਆ ਸ਼ਬਦ ਸਮੂਹ ਨਾਂਵ ਵਾਕਾਂਸ਼, ਕਿਉਂਕਿ ਇਹ ਨਾਂਵ ਦਾ ਕੰਮ ਕਰਦਾ ਹੈ। ਠੀਕ ਹੈ, ਸਮੂਹ ਨਾਂਵ ਵਾਕਾਂਸ਼। ਠੀਕ ਹੈ, ਨਾਂਵ, ਕਾਰਾਂ ਜਿਹੜੀਆਂ ਹੈਗੀਆਂ ਨਾਂਵ ਹੋ ਗਿਆ ਤੇ ਨਵੀਆਂ ਨਵੀਆਂ ਹੋ ਗਈਆਂ ਜਿਹੜੀਆਂ, ਇਹ ਸਮੂਹ ਹੋ ਗਿਆ। ਉਹ ਮੁੰਡਾ ਬੜਾ ਚੰਗਾ ਹੈ, ਗੂੜਾ ਛਪਿਆ ਸ਼ਬਦ ਸਮੂਹ ਸ਼੍ਰੇਣੀ ਵਾਕਾਂਸ਼ ਹੈ। ਠੀਕ ਹੈ, ਉਹ ਅੱਜ ਆਪਣੇ ਪਿੰਡ ਜਾ ਰਿਹਾ ਹੈ। ਇਸ ਵਾਕਾਂਸ਼ ਵਿੱਚ ਗੂੜਾ ਸ਼ਬਦ ਜਿਹੜਾ ਹੈ ਸਮੂਹ ਕਿਰਿਆ ਵਿੱਚ ਵਿਸ਼ੇਸ਼ਣ ਹੈ ਕਿ ਉਹ ਅੱਜ ਆਪਣੇ ਪਿੰਡ ਜਾ ਰਿਹਾ ਹੈ, ਕਿ ਜਾ ਰਿਹਾ ਹੈ ਇੱਕ ਕਿਰਿਆ ਕਰ ਰਿਹਾ। ਠੀਕ ਆ, ਉਹ ਕਦੇ ਅੰਦਰ ਕਦੇ ਬਾਹਰ ਆ ਜਾ ਰਿਹਾ ਸੀ। ਇੱਥੇ ਗੂੜਾ ਸ਼ਬਦ ਸਮੂਹ ਕਿਰਿਆ ਵਿਸ਼ੇਸ਼ਣੀ ਵਾਕਾਂਸ਼ ਵਿੱਚੋਂ ਹੈ ਕਿ ਸੀ ਜਿਹੜਾ ਹੈ ਕਿ ਕੰਮ ਹੋ ਚੁੱਕਿਆ। ਠੀਕ ਹੈ, ਉਹਨੇ ਕਰ ਲਿਆ ਕਿ ਅੰਦਰ ਬਾਹਰ ਜਾ ਰਿਹਾ ਸੀ। ਹੈ ਦੇ ਵਿੱਚ ਇੱਕ ਇੱਕ ਜਿਵੇਂ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਪੁਰਾਣੀ ਵੀਡੀਓ ਦੇ ਵਿੱਚ, ਤੁਸੀਂ ਮੇਰਾ ਭਾਗ ਬਾਰਾਂ ਦੇਖੋਗੇ, ਉਹਦੇ ਵਿੱਚ ਆਊਗਾ ਭੂਤਕਾਲ, ਭਵਿੱਖ ਕਾਲ, ਵਰਤਮਾਨ ਕਾਲ। ਠੀਕ ਹੈ, ਇਹਨਾਂ ਦੇ ਵਿੱਚ ਅਸੀਂ ਸੀ ਜਿਹੜਾ ਸ਼ਬਦ ਹੁੰਦਾ ਉਹ ਜਬ ਸ਼ਬਦ ਉਦੋਂ ਆਉਂਦਾ ਹੈ ਜਦੋਂ ਕੰਮ ਕੋਈ ਕਰ ਚੁੱਕਿਆ ਹੋਵੇ। ਠੀਕ ਹੈ, ਹੈ, ਹਨ, ਜਿਵੇਂ ਮੈਂ ਕੰਮ ਕਰ ਰਿਹਾ ਹਾਂ ਜਾਂ ਅਸੀਂ ਸਾਰੇ ਕੰਮ ਕਰ ਰਹੇ ਹਨ, ਤੇ ਹੈ, ਹਨ, ਇਹ ਸ਼ਬਦ ਜਿਹੜਾ ਆ ਜਾਂਦਾ ਇਹ ਪ੍ਰੈਜ਼ੈਂਟ ਵਿੱਚ ਆ ਜਾਂਦਾ ਹੈ। ਪ੍ਰੈਜ਼ੈਂਟ ਸ਼ਬਦ ਵਿੱਚ ਆ ਜਾਂਦਾ ਹੈ ਕਿ ਜਿਵੇਂ ਹੈ, ਹਨ। ਠੀਕ ਹੈ, ਤੇ ਇੱਕ ਜਾਵਾਂਗੇ, ਜਾਵਾਂ, ਜਾਵੇਗਾ, ਗਾ, ਗੇ, ਗੀ। ਠੀਕ ਹੈ, ਇਹ ਜਿਹੜੇ ਸ਼ਬਦ ਜਾਵੇਗਾ, ਜਾਵੇਗੀ, ਜਾਣਗੇ, ਠੀਕ ਹੈ, ਇਹ ਜਿਹੜੇ ਹੈਗੇ ਆ ਇਹ ਫਿਊਚਰ ਦੇ ਉੱਤੇ ਆ ਜਾਂਦੇ ਕਿ ਉਹਨਾਂ ਹਾਲੇ ਕੰਮ ਕੀਤਾ ਨਹੀਂ, ਪਤਾ ਨਹੀਂ ਕਰੇਗਾ ਕਿ ਨਹੀਂ ਕਰੇਗਾ, ਉੱਥੇ ਕੁਐਸਚਨ ਮਾਰਕ ਜੇ ਜਾਂ ਇਹ ਕੁਐਸਚਨ ਮਾਰਕ ਤਾਂ ਅਲੱਗ ਆ ਜਾਏਗਾ ਕਿ ਜਿਵੇਂ ਜਾਣਗੇ, ਜਾਵੇਗਾ, ਇਹ ਜਿਹੜੇ ਹੈ ਕਿ ਇਹ ਆ ਜਾਂਦੇ ਆ ਫਿਊਚਰ ਦੇ ਵਿੱਚ। ਠੀਕ ਹੈ, ਉਹ ਕਦੇ ਅੰਦਰ ਕਦੇ ਬਾਹਰ ਜਾ ਰਿਹਾ ਸੀ। ਇੱਥੇ ਗੂੜਾ ਛਪਿਆ ਸ਼ਬਦ ਸਮੂਹ ਕਿਰਿਆ ਵਿਸ਼ੇਸ਼ਣੀ ਵਾਕਾਂਸ਼ ਹੈ। ਠੀਕ ਹੈ, ਬਾਕੀ ਆਸ ਕਰਦੀ ਤੁਹਾਨੂੰ ਵਾਕਾਂਸ਼ ਬਾਰੇ ਥੋੜ੍ਹਾ ਸਮਝ ਲੱਗਿਆ ਹੋਵੇਗਾ ਕਿ ਵਾਕਾਂਸ਼ ਕੀ ਹੈ। ਹੁਣ ਅਸੀਂ ਅੱਗੇ ਗੱਲਬਾਤ ਕਰਾਂਗੇ ਉਪਵਾਕ ਦੀ। ਉਪਵਾਕ ਇੱਕ ਅਧੀਨ ਵਿਆਕਰਨਿਕ ਇਕਾਈ ਹੈ। ਵਾਕ ਦੇ ਪੱਧਰ ਨਾਲੋਂ ਉਪਵਾਕ ਦਾ ਸਥਾਨ ਵਾਕ ਤੋਂ ਥੱਲੇ ਅਤੇ ਵਾਕਾਂਸ਼ ਤੋਂ ਉੱਪਰ ਹੁੰਦਾ ਹੈ। ਇਸ ਵਾਕ ਦਾ ਰਚਨਾਤਮਕ ਅੰਗ ਵੀ ਕਿਹਾ ਜਾਂਦਾ ਹੈ। ਉਪਵਾਕ ਸਧਾਰਨ ਵਾਕ ਵਾਂਗ ਵਿਚਰਨ ਦੀ ਸਮਰੱਥਾ ਰੱਖਦਾ ਹੈ। ਇਸ ਦੀ ਪਛਾਣ ਸੁਤੰਤਰ ਉਪਵਾਕ ਦੇ ਅਧੀਨ ਉਪਵਾਕ ਦੇ ਤੌਰ 'ਤੇ ਵੀ ਕੀਤੀ ਜਾਂਦੀ ਹੈ। ਜਦੋਂ ਦੋ ਸਧਾਰਨ ਵਾਕ ਮਿਲਦੇ ਹਨ ਤਾਂ ਇੱਕ ਨਵੇਂ ਵਾਕ ਦੀ ਸਿਰਜਣਾ ਹੁੰਦੀ ਹੈ। ਇਸ ਸਿਰਜਣਾ ਵਿੱਚ ਸਮਾਨ ਯੋਜਕ ਦੀ ਖਾਸ ਭੂਮਿਕਾ ਹੁੰਦੀ ਹੈ। ਇਸ ਤਰ੍ਹਾਂ ਹੋਂਦ ਵਿੱਚ ਆਏ ਵਾਕ ਨੂੰ ਸੰਯੁਕਤ ਵਾਕ ਦੇ ਰੂਪ ਵਿੱਚ ਪਰਿਭਾਸ਼ਿਤ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਇੱਕ ਸੁਤੰਤਰ ਤੇ ਅਧੀਨ ਦੋ ਉਪਵਾਕ ਨੂੰ ਜੋੜਨ ਲਈ ਅਧੀਨ ਯੋਜਕਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਜਿਹੀ ਵਿਧੀ ਰਾਹੀਂ ਹੋਂਦ ਵਿੱਚ ਆਏ ਵਾਕ ਨੂੰ ਮਿਸ਼ਰਿਤ ਵਾਕ ਕਿਹਾ ਜਾਂਦਾ ਹੈ। ਬਣਤਰ ਦੇ ਆਧਾਰ ਉੱਤੇ ਉਪਵਾਕ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਉਦਾਹਰਣ ਲਈ ਦੇਖੋ, ਸੁਤੰਤਰਤਾ ਵਾਕ, ਅਧੀਨ ਵਾਕ, ਅਧੀਨ ਉਪਵਾਕ, ਠੀਕ ਹੈ। ਸੁਤੰਤਰ ਉਪਵਾਕ, ਅਧੀਨ ਉਪਵਾਕ, ਠੀਕ ਹੈ। ਹੇਠ ਇਹਨਾਂ ਉਦਾਹਰਨਾਂ ਰਾਹੀਂ ਅਸੀਂ ਸਪਸ਼ਟ ਕਰਾਂਗੇ। ਕੰਧ ਦਾ ਸਹਾਰਾ ਲੈ ਕੇ ਖੜ੍ਹੇ ਹੋਣਾ, ਕਿਸੇ ਦੇ ਘਰ ਬੇਵਕਤ ਜਾਣਾ, ਆਉਣ ਵਾਲਾ ਗੇਟ ਖੁੱਲ੍ਹਾ ਛੱਡ ਦੇਣਾ, ਇਹਨਾਂ ਸਭ ਇਹਨਾਂ ਨੂੰ ਸੱਭਿਆਚਾਰ ਵਿੱਚ ਮਾੜਾ ਮੰਨਿਆ ਗਿਆ ਹੈ। ਮੀਨਸ ਜਿਹੜੇ ਇਹ ਜਿਹੜੇ ਹਨ ਨਾ, ਇਹ ਸੰਯੁਕਤ ਵਾਕ ਮੀਨਸ ਜਿਹੜੇ ਵਾਕ ਆ ਨਾ, ਉਹ ਕਾਫੀ ਜ਼ਿਆਦਾ ਹੋਣ, ਇੱਕ ਨਹੀਂ ਵਾਕ ਹੈ। ਇੱਕ ਸਾਡੀ ਲਾਈਨ ਜਿਵੇਂ ਕੰਧ ਦਾ ਸਹਾਰਾ ਲੈ ਕੇ ਖੜ੍ਹੇ ਹੋਣਾ, ਠੀਕ ਹੈ, ਆ ਸਾਡਾ ਫੁੱਲ ਸਟਾਪ ਆ ਗਿਆ, ਉੱਥੇ ਨਾਲ ਹੀ ਕੌਮਾ ਆ ਗਿਆ, ਠੀਕ ਹੈ। ਨਾਲ ਹੀ ਸਾਡੇ ਦੂਜਾ ਵਾਕ ਸ਼ੁਰੂ, ਕਿਸੇ ਦੇ ਘਰ ਬੇਵਕਤ ਜਾਣਾ, ਠੀਕ ਹੈ, ਨਾਲ ਹੀ ਸਾਡਾ ਕੌਮਾ ਸ਼ੁਰੂ। ਆਉਣ ਵਾਲੇ ਗੇਟ ਖੁੱਲ੍ਹਾ ਛੱਡ ਦੇਣਾ, ਇੱਥੇ ਵੀ ਕੌਮਾ ਸ਼ੁਰੂ। ਇਹਨਾਂ ਨੂੰ ਸੱਭਿਆਚਾਰ ਵਿੱਚ ਮਾੜਾ ਮੰਨਿਆ। ਇਹ ਇੱਕ, ਦੋ, ਤਿੰਨ, ਚਾਰ, ਚਾਰ ਪੁਆਇੰਟਸ ਜਦੋਂ ਇਕੱਠੇ ਹੋ ਕੇ ਬਣਦੇ ਹਨ, ਪੰਜਵਾਂ ਇਹ ਆ ਜਾਂਦਾ, ਉਹਨਾਂ ਨੂੰ ਸੱਭਿਆਚਾਰ ਵਿੱਚ ਮਾੜਾ ਮੰਨਿਆ ਗਿਆ। ਛੇਵਾਂ, ਛੇ ਪੁਆਇੰਟ ਜਦੋਂ ਇਕੱਠੇ ਹੋ ਜਾਂਦੇ ਨੇ, ਇੱਕ ਸੁਤੰਤਰਤਾ ਉਪਵਾਕ ਹਨ। ਇਹ ਇੱਕ ਸੰਯੁਕਤ ਮੀਨਸ ਕਿ ਇੱਕ ਹਰ ਇੱਕ ਜਿਹੜਾ ਵਾਕ ਆ ਉਹ ਕਿਸੇ ਨਾ ਕਿਸੇ ਦੇ ਨਾਲ ਜੁੜਿਆ ਹੋਇਆ, ਇੱਕ ਲਾਸਟ ਲਾਈਨ ਦੇ ਨਾਲ ਹੀ ਇਹ ਤਿੰਨੇ ਵਾਕ ਜੁੜੇ ਹੋਏ ਹਨ ਤੇ ਇਸ ਨੂੰ ਅਸੀਂ ਕੀ ਕਹਿੰਦੇ ਹੁੰਦੇ ਹਾਂ? ਸੰਯੁਕਤ ਵਾਕ, ਠੀਕ ਹੈ। ਜੇ ਤੁਸੀਂ ਮਿਹਨਤ ਕਰੋਗੇ ਤਾਂ ਪਾਸ ਹੋ ਜਾਓਗੇ। ਉਪਰੋਕਤ ਵਾਕਾਂ ਵਾਕਾਂ ਵਿੱਚ ਪਹਿਲੇ ਵਾਕ ਵਿਚਲੇ ਕਾਮ ਵਾਕ ਕਮੇ ਕਾਮੇ ਦੀ ਸਹਾਇਤਾ ਨਾਲ ਜੁੜੇ ਹੋਏ ਹਨ ਤੇ ਤੇ ਸਧਾਰਨ ਵਾਕ ਦੀ ਤਰ੍ਹਾਂ ਵਿਚਰਦੇ ਹੋਏ ਸੰਯੁਕਤ ਵਾਕ ਦੀ ਸਿਰਜਣਾ ਕਰ ਰਹੇ ਹਨ, ਜਦਕਿ ਦੂਸਰੇ ਵਾਕ ਵਿੱਚ ਅਧੀਨ ਯੋਜਕ ਜੇ ਅਤੇ ਤਾਂ ਵਿਚਰ ਕੇ ਮਿਸ਼ਰਿਤ ਵਾਕ ਸਿਰਜ ਰਹੇ ਹਨ। ਠੀਕ ਹੈ। ਜਿਹੜਾ ਦੂਸਰਾ ਹੈਗਾ ਆ ਵਾਕ, ਜੇ ਤੁਸੀਂ ਮਿਹਨਤ ਕਰੋਗੇ ਤਾਂ ਪਾਸ ਹੋ ਜਾਓਗੇ, ਠੀਕ ਹੈ। ਇਹ ਜਿਹੜੀ ਕਿ ਯੋਜਕ ਹੈ, ਜੇ ਅਤੇ ਤਾਂ ਵਿਚਰ ਕੇ ਮਿਸ਼ਰਿਤ ਵਾਕ ਵਿੱਚ, ਜਿੱਦਾਂ ਹੁਣ ਜੇ ਜੇ ਤੁਸੀਂ, ਮਤਲਬ ਕਿ ਹਾਲੇ ਕੰਮ ਹੋਇਆ ਨਹੀਂ, ਕਿ ਤੁਸੀਂ ਕੰਮ ਕਰੋਗੇ, ਵਧੀਆ ਮਿਹਨਤ ਕਰੋਗੇ ਤਾਂ ਜੇ ਤੇ ਤਾਂ ਇਹ ਜਿਹੜੇ ਹਨ, ਇਹ ਯੋਜਕ ਹਨ ਤੇ ਮਿਸ਼ਰਿਤ ਵਾਕ ਵਿੱਚ ਸਿਰਜ ਰਹੇ ਹਨ, ਕਿ ਇਹਨਾਂ ਨੂੰ ਇਹ ਜਿਹੜੇ ਕਿ ਮਿਸ਼ਰਿਤ ਵਾਕ ਵਿੱਚ ਸਿਰਜ ਰਹੇ ਹਨ। ਵਾਕਾਂਸ਼ ਅਤੇ ਉਪਵਾਕ ਦੋਵੇਂ ਵਾਕ ਦੇ ਅੰਗ ਹਨ, ਦੋਵੇਂ ਵਾਕ ਦੇ ਕਾਰਜੀ ਤੱਤ ਹਨ, ਪਰ ਫਿਰ ਵੀ ਦੋਹਾਂ ਵਿੱਚ ਥੋੜ੍ਹਾ ਅੰਤਰ ਹੈ। ਅੰਤਰ ਇਹ ਹੈ ਕਿ ਉਪਵਾਕ ਵਿੱਚ ਉਦੇਸ਼ ਅਤੇ ਵਿਧੇਯ ਦੋਵੇਂ ਹੁੰਦੇ ਹਨ, ਜਦਕਿ ਵਾਕਾਂਸ਼ ਵਿੱਚ ਦੋਹਾਂ ਵਿੱਚੋਂ ਇੱਕ ਹੋ ਸਕਦਾ ਹੈ। ਵਾਕਾਂ ਦੀ ਸ਼੍ਰੇਣੀ ਵੰਡ। ਵਾਕਾਂ ਦੀ ਸ਼੍ਰੇਣੀ ਵੰਡ ਦੋ ਤਰ੍ਹਾਂ ਨਾਲ ਕੀਤੀ ਜਾਂਦੀ ਹੈ। ਵਾਕ ਦੀ ਬਣਤਰ ਦੇ ਆਧਾਰ ਉੱਤੇ ਵੰਡ, ਮਤਲਬ ਵਾਕ ਦੀ ਜਿਹੜੀ ਬਣਤਰ ਹੁੰਦੀ ਹੈ, ਉਹਦੇ ਵਿੱਚ ਕਿਹੜੀ ਹੁੰਦੀ ਹੈ? ਸਧਾਰਨ ਵਾਕ, ਸੰਯੁਕਤ ਜਾਂ ਸੰਯੁਕਤ ਸੰਯੁਕਤ ਜਾਂ ਸੰਯੁਕਤ ਵਾਕ। ਤਾਂ ਤੀਸਰੀ ਹੈਗੀ ਮਿਸ਼ਰਿਤ ਵਾਕ। ਅੱਗੇ ਆ ਜਾਂਦੀ ਦੂਸਰੀ ਜਿਹੜੀ ਹੈਗੀ ਹੈ ਵਾਕਾਂ ਦੀ ਕਾਰਜ ਦੇ ਆਧਾਰ ਉੱਤੇ ਵਾਕ ਵੰਡ। ਮੀਨਸ ਇੱਕ ਵਾਕ ਜਿਹੜਾ ਹੁੰਦਾ, ਉਹਦੇ 'ਤੇ ਅਸੀਂ ਉਸਦੀ ਵਾਕ ਵੰਡ ਕਰਦੇ ਹਾਂ ਕਿ ਹਾਂ ਵਾਚਕ ਵਾਕ, ਨਾ ਵਾਚਕ ਵਾਕ, ਪ੍ਰਸ਼ਨ ਵਾਚਕ ਵਾਕ, ਵਿਸਮੈ ਵਾਚਕ ਵਾਕ। ਠੀਕ ਹੈ। ਵਾਕਾਂ ਦੀ ਬਣਤਰ ਦੇ ਆਧਾਰ ਉੱਤੇ ਵੰਡ ਜਿਹੜੀ ਹੁੰਦੀ ਹੈ, ਇਸ ਆਧਾਰ ਉੱਤੇ ਵਾਕਾਂ ਦੀ ਤਿੰਨ ਭਾਗਾਂ ਵਿੱਚ ਵੰਡੀਆਂ ਜਾਂਦੀਆਂ ਹਨ। ਵਾਕ ਦੀ ਜਿਹੜੀ ਸ਼੍ਰੇਣੀ ਹੁੰਦੀ ਹੈ, ਠੀਕ ਹੈ, ਉਹਦੇ 'ਤੇ ਤਾਂ ਦੋ ਜਿਹੜੇ ਹੈਗੇ ਆ, ਤਿੰਨ ਵਾਕਾਂ ਵਿੱਚ ਵੰਡ ਹੁੰਦੀ ਹੈ ਵਾਕ ਦੀ ਬਣਤਰ ਦੇ ਆਧਾਰ ਉੱਤੇ, ਠੀਕ ਹੈ, ਬਣਤਰ ਜਿਹੜੀ ਉਹਦੀ ਹੋਏਗੀ। ਅਤੇ ਵਾਕ ਦੀ ਕਾਰਜ ਕਾਰਜ ਉਹਦੇ ਕੋਈ ਵੀ ਹੋ ਸਕਦਾ ਹੈ, ਜਿਵੇਂ ਉਸਦਾ ਹਾਂ ਵਾਚਕ, ਜਿਵੇਂ ਕਿਸੇ ਨੇ ਕੁਐਸਚਨ ਪੁੱਛਿਆ, ਉਹਦਾ ਆਨਸਰ ਜਾਂ ਨਾ ਵਾਚਕ ਵਿੱਚ ਜਾਂ ਪ੍ਰਸ਼ਨ ਵਾਚਕ ਵਿੱਚ ਜਾਂ ਵਿਸਮੈ ਵਾਚਕ ਵਿੱਚ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਵਾਕ ਦੇ ਜਿਹੜੇ ਕਾਰਜ, ਕਿ ਵਾਕ ਜਿਹੜਾ ਕਿਸ ਕਾਰਜ ਨੂੰ ਕਰ ਰਿਹਾ ਹੈ, ਕਿਸ ਕਾਰਜ ਨੂੰ ਦੁਹਰਾਉਣ ਦੀ ਕੋਸ਼ਿਸ਼, ਠੀਕ ਹੈ, ਉਸ ਦੇ ਉੱਤੇ। ਹੁਣ ਅਸੀਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਊੜੇ ਦੀ। ਵਾਕ ਦੀ ਬਣਤਰ ਦੇ ਉੱਤੇ ਉਦਾਹਰਨ ਵੰਡ, ਸਧਾਰਨ ਵਾਕ, ਸੰਯੁਕਤ ਵਾਕ ਅਤੇ ਮਿਸ਼ਰਿਤ ਵਾਕ, ਠੀਕ ਹੈ। ਸੰਯੁਕਤ ਵੀ ਕਹਿ ਜਾਂਦੇ ਹੈ ਔਰ ਸੰਯੁਕਤ ਵੀ ਕਹਿ ਜਾਂਦੇ ਹਨ। ਦੋਨਾਂ ਦਾ ਮਤਲਬ ਕਿ ਉਚਾਰਨ ਮਤਲਬ ਕਿ ਥੋੜ੍ਹਾ ਅਲੱਗ-ਅਲੱਗ ਹੈ, ਲੇਕਿਨ ਦੋਨਾਂ ਦਾ ਅਰਥ ਜਿਹੜਾ ਹੈ ਉਸ ਇੱਕੋ ਹੀ ਹੈ, ਠੀਕ ਹੈ।
ਸਧਾਰਨ ਵਾਕ ਜਿਹੜਾ ਹੈਗਾ, ਪੰਜਾਬੀ ਭਾਸ਼ਾ ਦਾ ਸਧਾਰਨ ਵਾਕ ਨਾਂਵ ਵਾਕਾਂਸ਼ ਦੇ ਕਿਰਿਆ ਵਾਕਾਂਸ਼ ਰਾਹੀਂ ਹੋਂਦ ਵਿੱਚ ਆਉਂਦਾ ਹੈ। ਠੀਕ ਹੈ, ਇਹ ਜਿਹੜਾ ਸਧਾਰਨ ਵਾਕ ਹੈ, ਉਹ ਨਾਂਵ ਤੇ ਕਿਰਿਆ ਵਾਕਾਂਸ਼ ਦੀ ਰਾਹੀਂ, ਵਾਕਾਂਸ਼ ਜਿਹੜਾ ਉਹਦੇ ਰਾਹੀਂ ਇਹ ਹੋਂਦ ਵਿੱਚ ਆਉਂਦਾ। ਇਹ ਦੋਵੇਂ ਵਾਕ ਤੇ ਲਾਜ਼ਮੀ ਦੇ ਲਾਜ਼ਮੀ ਤੱਤ ਹਨ। ਇਹਨਾਂ ਤੋਂ ਬਿਨਾਂ ਵਾਕ ਅਧੂਰਾ ਲੱਗਦਾ ਹੈ। ਇਸ ਤੋਂ ਇਲਾਵਾ ਹੋਰ ਵਾਕਾਂਸ਼ ਜੁੜੇ ਜੁੜ ਕੇ ਸਧਾਰਨ ਵਾਕ ਦਾ ਵਿਸਤਾਰ ਕਰਦੇ ਹਨ। ਇਸ ਵਿੱਚ ਇੱਕ ਹੀ ਕਿਰਿਆ ਜਾਂ ਕਿਰਿਆ ਵਾਕਾਂਸ਼ ਹੁੰਦਾ ਹੈ। ਇਸ ਇਸ ਵਿੱਚ ਇੱਕ ਉਦੇਸ਼ ਅਤੇ ਇੱਕ ਵਿਧੇਯ ਹੁੰਦਾ ਹੈ। ਠੀਕ ਹੈ, ਜਿਹੜਾ ਸਧਾਰਨ ਵਾਕ ਹੈ, ਉਹਦੇ ਵਿੱਚ ਤਾਂ ਇੱਕ ਹੀ ਉਦੇਸ਼ ਹੋਊਗਾ, ਇੱਕ ਹੀ ਵਿਧੇਯ ਹੋਊਗਾ। ਮੁੰਡਾ ਰੋ ਰਿਹਾ ਹੈ, ਬੱਚੇ ਪਤੰਗ ਉਡਾ ਰਹੇ ਹਨ। ਉਪਰੋਕਤ ਵਾਕਾਂ ਵਿੱਚ ਸਧਾਰਨ ਵਾਕ ਜਿਹੜਾ ਹੈ ਵਿੱਚ ਵਾਕਾਂ ਵਜੋਂ ਵਿਚਰ ਰਹੇ ਹਨ। ਇਹਨਾਂ ਵਾਕਾਂ ਵਿੱਚ ਸਿਰਫ ਨਾਂਵ ਵਾਕਾਂਸ਼ ਤੇ ਕਿਰਿਆ ਵਾਕਾਂਸ਼ ਵਿੱਚ ਵਿਚਰ ਰਹੇ ਹਨ, ਜਦਕਿ ਦੂਸਰੇ ਵਾਕ ਦੋ ਦੋ ਨਾਂਵ ਵਾਕਾਂਸ਼ ਵਿਚਰ ਰਹੇ ਹਨ ਅਤੇ ਪਹਿਲੇ ਵਾਕ ਦਾ ਕਰ ਨਾਂਵ ਵਾਕਾਂਸ਼ ਵਜੋਂ ਅਤੇ ਦੂਸਰਾ ਕਰਮ ਨਾਂਵ ਵਾਕਾਂਸ਼ ਦੀ ਭੂਮਿਕਾ ਨਿਭਾ ਰਹੇ ਹਨ। ਉਡਾ ਰਹੇ ਹਨ ਕਿ ਕਰਮ ਉਹਨਾਂ ਦਾ ਕਿ ਉਡਾ ਪਤੰਗ ਉਡਾਣਾ, ਪਤੰਗ ਕੀ ਹੋਇਆ? ਕਰਮ ਹੋ ਗਿਆ ਉਹਨਾਂ ਦਾ। ਸੰਯੁਕਤ ਵਾਕ। ਸੰਯੁਕਤ ਵਾਕ ਦੀ ਬਣਤਰ ਸਾਂਝੀ ਸਾਵੀਂ ਹੁੰਦੀ ਹੈ। ਇੱਥੇ ਸਾਵੀਂ ਦਾ ਭਾਵ ਹੈ ਹਰ ਪੱਖੋਂ ਬਰਾਬਰਤਾ ਦਾ ਭਾਵ ਰੱਖਣ ਵਾਲੇ ਵਾਕ। ਇਹਨਾਂ ਦੀ ਬਣਤਰ ਵਿੱਚ ਦੋ ਜਾਂ ਦੋ ਤੋਂ ਵੱਧ ਸੁਤੰਤਰ ਉਪਵਾਕ ਵਿਚਰਦੇ ਹਨ। ਵਿਆਕਰਨ ਦੀ ਦ੍ਰਿਸ਼ਟੀ ਤੋਂ ਇਹ ਸੁਤੰਤਰ ਤੌਰ ਤੇ ਉੱਤੇ ਵਿਚਰਨ ਦੀ ਸਮਰੱਥਾ ਰੱਖਦੇ ਹਨ। ਸੰਯੁਕਤ ਵਾਕ ਵਿੱਚ ਦੋ ਜਾਂ ਦੋ ਤੋਂ ਵੱਧ ਸੁਤੰਤਰ, ਸਧਾਰਨ ਜਾਂ ਸਮਾਨ ਉਪਵਾਕ ਨੂੰ ਕਾਮੇ ਜਾਂ ਤੇ, ਅਤੇ, ਪਰ, ਜਾਂ, ਚਾਹੇ, ਫਿਰ ਵੀ, ਉਪਰੰਤ, ਸਗੋਂ ਆਦਿ ਸਮਾਨ ਯੋਜਕਾਂ ਨਾਲ ਜੋੜਿਆ ਜਾਂਦਾ ਹੈ। ਮੀਨਸ ਜਦੋਂ ਸੰਯੁਕਤ ਵਾਕ ਕੀ ਹੁੰਦਾ? ਸੰਯੁਕਤ ਵਾਕ ਜਿੱਦਾਂ ਕਿ ਦੋ ਵਾਕ ਜਿਹੜੇ ਹੁੰਦੇ ਹਨ, ਉਹਨਾਂ ਨੂੰ ਇੱਕ ਜਦੋਂ ਅਸੀਂ ਵਾਕ ਵਿੱਚ ਲਿਖਣਾ ਹੈ ਤਾਂ ਉੱਥੇ ਅਸੀਂ ਜਾਂ ਦਾ ਉਪਯੋਗ ਕਰਦੇ ਹਾਂ, ਠੀਕ ਆ, ਜਾਂ ਅਸੀਂ ਕੌਮਾ ਪਾ ਦਿੰਦੇ ਹਾਂ। ਠੀਕ ਹੈ, ਜਿਵੇਂ ਹੁਣ ਉਦਾਹਰਨ ਹੈਗੀ ਹੈ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਇੱਥੇ ਜਾਂ ਜਿਹੜਾ ਕਿ ਇਹ ਦੋ ਵਾਕਾਂ ਨੂੰ ਆਪਸ ਵਿੱਚ ਇਹ ਜਾਂ ਜਿਹੜਾ ਸ਼ਬਦ ਹੈ ਉਹ ਜੋੜ ਰਿਹਾ ਹੈ। ਠੀਕ ਹੈ, ਹੁਣ ਉਸ ਨੂੰ ਹਾਂ ਕਰਨੀ ਵੀ ਆਉਂਦੀ ਹੈ ਅਤੇ, ਅਤੇ ਸ਼ਬਦ ਕੀ ਹੈ ਸਾਡਾ? ਨਾ ਕਰਨੀ ਵੀ ਆਉਂਦੀ ਹੈ। ਇੱਥੇ ਅਤੇ ਸ਼ਬਦ ਜਿਹੜਾ ਕੀ ਹੈ, ਉਹ ਹੈਗਾ ਸਾਡਾ ਇਹ ਸੰਯੁਕਤ ਵਾਕ, ਕਿ ਇਹ ਜਿਹੜਾ ਵਾਕ ਜਿਹੜਾ ਇਹ ਮਤਲਬ ਕਿ ਉਹਨਾਂ ਨੂੰ ਇਹ ਜੋੜ ਰਿਹਾ ਆਪਸ ਦੇ ਵਿੱਚ। ਜਿਉਂਦੀ ਮੱਛੀ ਵਹਿਣ ਦੇ ਵਿਰੁੱਧ ਚੱਲਦੀ ਹੈ, ਪਰ ਮਰੀ ਹੋਈ ਮੱਛੀ ਵਹਿਣ ਦੇ ਨਾਲ ਚੱਲਦੀ ਹੈ। ਠੀਕ ਹੈ, ਪਰ ਇੱਥੇ ਪਰ ਵੀ ਜਿਹੜਾ ਇਹ ਆਪਸ 'ਚ ਦੋ ਵਾਕਾਂ ਨੂੰ ਜੋੜ ਰਹੇ ਹਨ। ਉਪਰੋਕਤ ਸੰਯੁਕਤ ਵਾਕ ਜਾਂ ਅਤੇ ਪਰ ਆਦਿ ਸਮਾਨ ਯੋਜਕ ਨਾਲ ਬਣੇ ਹਨ। ਇਹ ਸਮਾਨ ਇਹਨਾਂ ਸੰਯੁਕਤ ਇਹਨਾਂ ਸੰਯੁਕਤ ਵਾਕਾਂ ਨੂੰ ਜੇਕਰ ਇੱਕ ਦੂਸਰੇ ਤੋਂ ਵੱਖ ਵੀ ਕਰ ਦਈਏ ਤਾਂ ਵੀ ਸੁਤੰਤਰ ਰੂਪ ਵਿੱਚ ਵਿਚਰਨ ਸਕਣ ਦੀ ਸਮਰੱਥਾ ਰੱਖਦੇ ਹਨ, ਕਿਉਂਕਿ ਇਹ ਉਪਵਾਕ ਇੱਕ ਦੂਸਰੇ ਉੱਪਰ ਨਿਰਭਰ ਨਹੀਂ ਹਨ। ਮੀਨਸ ਜੇ ਅਸੀਂ ਅਲੱਗ-ਅਲੱਗ ਵੀ ਇਹਨਾਂ ਦਾ ਲਿਖਾਂਗੇ, ਇਹ ਇੱਕ ਦੂਜੇ ਦੇ ਉੱਤੇ ਡਿਪੈਂਡ ਨਹੀਂ ਹਨ। ਠੀਕ ਹੈ, ਹੁਣ ਉਸ ਨੂੰ ਹਾਂ ਕਰਨੀ ਵੀ ਆਉਂਦੀ ਹੈ। ਠੀਕ ਹੈ, ਅਸੀਂ ਨਾਲ ਹੀ ਲਾਈਨ ਸ਼ੁਰੂ, ਦੂਜੀ ਵਾਕ ਅਸੀਂ ਸ਼ੁਰੂ ਕਰ ਦਾਂਗੇ, ਇਹ ਉਸਨੂੰ ਉਸਨੂੰ ਹਾਂ ਵੀ ਕਰਨੀ ਆਉਂਦੀ ਹੈ। ਮਿਸ਼ਰਿਤ ਵਾਕ। ਮਿਸ਼ਰਿਤ ਵਾਕ ਦੀ ਬਣਤਰ ਆਸਵੀਂ ਆਸਵੀਂ ਮੰਨੀ ਜਾਂਦੀ ਹੈ, ਭਾਵ ਇਸ ਵਿਚਲੇ ਉਪਵਾਕ ਬਰਾਬਰਤਾ ਦੇ ਪੱਧਰ ਉੱਤੇ ਨਹੀਂ ਵਿਚਰ ਸਕਦੇ। ਮਿਸ਼ਰਿਤ ਵਾਕ ਦੀ ਬਣਤਰ ਵਿੱਚ ਇੱਕ ਮੁੱਖ ਉਪਵਾਕ ਅਤੇ ਇੱਕ ਜਾਂ ਇੱਕ ਤੋਂ ਵੱਧ ਅਧੀਨ ਉਪਵਾਕ ਕਾਰਜਸ਼ੀਲ ਹੁੰਦੇ ਹਨ। ਉਪਵਾਕ ਉਪਵਾਕ ਸੁਤੰਤਰ ਤੌਰ 'ਤੇ ਵਿਚਰਨ ਦੀ ਸਮਰੱਥਾ ਰੱਖਦਾ ਹੈ, ਪਰ ਅਧੀਨ ਉਪਵਾਕ ਸੁਤੰਤਰ ਤੌਰ 'ਤੇ ਨਹੀਂ ਵਿਚਰ ਸਕਦੇ ਹਨ, ਪਰ ਇਹ ਪਰ ਇਹ ਤਾਂ ਕਿਸੇ ਮੁੱਖ ਉਪਵਾਕ ਨਾਲ ਜਾ ਆ ਕੇ ਹੀ ਸਾਰਥਕਤਾ ਗ੍ਰਹਿਣ ਕਰਦੇ ਹਨ। ਪੰਜਾਬੀ ਭਾਸ਼ਾ ਵਿੱਚ ਅਧੀਨ ਉਪਵਾਕ ਯੋਜਕਾਂ ਕਿਉਂਕਿ, ਜੋ, ਜਿਹੜਾ, ਜਿਸ, ਜਿਵੇਂ, ਜਦੋਂ, ਜਿਸ ਤਰ੍ਹਾਂ, ਜੇ ਆਦਿ ਨਾਲ ਸ਼ੁਰੂ ਹੁੰਦੇ ਹਨ। ਇਹ ਸਾਰੇ ਅਧੀਨ ਯੋਜਕ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਉਦਾਹਰਣ ਲਈ ਹੇਠ ਲਿਖੇ ਵਾਕਾਂ ਨੂੰ ਦੇਖਿਆ ਜਾ ਸਕਦਾ ਹੈ। ਉਸਨੇ ਕਿਹਾ ਹੈ ਉਸ ਨੇ ਕਿਹਾ ਕਿ ਅੱਜ ਤੋਂ ਬਾਅਦ ਉਹ ਇਹ ਗਲਤੀ ਦੁਬਾਰਾ ਨਹੀਂ ਕਰੇਗਾ। ਕੁਝ ਵਿਦਿਆਰਥੀ ਅਜਿਹੇ ਵੀ ਹੁੰਦੇ ਹਨ ਜਿਹੜੇ ਆਪਣੇ ਅਧਿਆਪਕਾਂ ਦਾ ਨਾਂ ਰੁਸ਼ਨਾ ਦਿੰਦੇ ਹਨ। ਇਹਨਾਂ ਵਾਕਾਂ ਵਿੱਚ ਜਿਹੜੇ ਗੂੜ੍ਹੇ ਛਪੇ ਹਨ, ਉਹ ਉਪਵਾਕ ਮੁੱਖ ਉਪਵਾਕ ਹਨ ਅਤੇ ਹਲਕੇ ਛਪੇ ਅਧੀਨ ਉਪਵਾਕ ਹਨ। ਅਜਿਹੇ ਉਪਵਾਕ ਪੂਰਾ ਅਰਥ ਪ੍ਰਗਟ ਕਰਨ ਲਈ ਇੱਕ ਦੂਜੇ ਉੱਪਰ ਨਿਰਭਰ ਕਰਦੇ ਹਨ। ਫਿਰ ਵੀ ਧਿਆਨ ਨਾਲ ਦੇਖਿਆ ਦੇਖਿਆ ਪਤਾ ਲੱਗਦਾ ਹੈ ਕਿ ਇਹਨਾਂ ਵਿੱਚੋਂ ਕੋਈ ਇੱਕ ਉਪਵਾਕ ਦੂਜੇ ਉਪਵਾਕਾਂ ਨਾਲੋਂ ਕੁਝ ਵਧੇਰੇ ਸੁਤੰਤਰ ਹੈ। ਠੀਕ ਹੈ, ਉਸਨੇ ਕਿਹਾ ਹੈ ਕਿ ਅੱਜ ਤੋਂ ਬਾਅਦ ਉਹ ਇਹ ਗਲਤੀ ਦੁਬਾਰਾ ਨਹੀਂ ਕਰੇਗਾ। ਮਤਲਬ ਕਿ ਇੱਕ ਦੂਜੇ ਦੇ ਉੱਤੇ, ਇੱਕ ਵਾਕ ਜਿਹੜਾ ਦੂਜੇ ਦੇ ਉੱਤੇ ਡਿਪੈਂਡ ਹੁੰਦਾ ਹੈ। ਠੀਕ ਹੈ, ਹਾਂਜੀ, ਅੱਜ ਦੀ ਜਿਹੜੀ ਮੇਰੀ ਵੀਡੀਓ ਸੀਗੀ ਉਹ ਇੱਥੇ ਤੱਕ ਹੀ ਸੀਗੀ। ਅੱਗੇ ਜਿਹੜੀ ਮੇਰੀ ਵੀਡੀਓ ਆਏਗੀ ਭਾਗ ਚੌਦਾਂ, ਉਹਦੇ ਵਿੱਚ ਹੁਣ ਮੈਂ ਕਾਰਜ ਦੇ ਆਧਾਰ ਉੱਤੇ ਵੰਡ ਜਿਹੜੀ ਆ ਉਹ ਕਰਾਂਗੀ ਅਤੇ ਉਸ ਦੇ ਤੁਹਾਨੂੰ ਤੁਹਾਨੂੰ ਦੱਸਾਂਗੀ ਕਿ ਕਾਰਜ ਦੇ ਉੱਤੇ ਆਧਾਰ ਉੱਤੇ ਵਾਕ ਵੰਡ ਜਿਹੜੀ ਹੁੰਦੀ ਉਹ ਕਿਹੜੀ ਕਿਹੜੀ ਹੁੰਦੀ ਹੈ। ਠੀਕ ਹੈ, ਨਹੀਂ ਤਾਂ ਜੇ ਮੈਂ ਅੱਜ ਇਹ ਕਰਾਉਣ ਲੱਗੀ ਤਾਂ ਮੇਰੀ ਵੀਡੀਓ ਬਹੁਤ ਜ਼ਿਆਦਾ ਲੰਬੀ ਚਲੇ ਜਾਏਗੀ। ਬਾਕੀ ਜਿਹੜੇ ਇਹ ਕਿ ਵਾਕ ਬੋਧ, ਆਸ ਕਰਦੀ ਹਾਂ ਕਿ ਤੁਹਾਨੂੰ ਇਹ ਜਿਹੜਾ ਮੇਰਾ ਟੋਪਿਕ ਹੈ ਤੁਹਾਨੂੰ ਸਮਝ ਲੱਗ ਰਹੀ ਹੋਵੇਗੀ ਬੱਚਿਆਂ ਨੂੰ। ਬਾਕੀ ਤੁਸੀਂ ਇਹ ਕਿ ਜਿੰਨਾ ਕਿ ਤੁਸੀਂ ਇਹਨਾਂ ਦਾ ਅਭਿਆਸ ਕਰੋਗੇ, ਅਭਿਆਸ ਦੇ ਉੱਤੇ ਹੀ ਜਿਹੜੀ ਪੰਜਾਬੀ ਵਿਆਕਰਣ ਹੈ, ਇਹਨਾਂ ਦੇ ਨਿਯਮ ਜਿਹੜੇ ਹਨ ਉਹ ਸਾਨੂੰ ਸੁਚੱਜੇ ਢੰਗ ਨਾਲ ਯਾਦ ਹੁੰਦੇ ਹਨ। ਜਾਂ ਪੰਜਾਬੀ ਭਾਸ਼ਾ ਨੂੰ ਬੋਲਣ ਦੇ ਨਾਲ, ਲਿਖਣ ਦੇ ਨਾਲ, ਤੁਸੀਂ ਜਿੰਨਾ ਲਿਖੋਗੇ, ਬੋਲੋਗੇ, ਉਨਾ ਹੀ ਤੁਹਾਨੂੰ ਇਸ ਦੀ ਜਿਹੜੀ ਹੈ ਜਲਦੀ ਨਾਲ ਸਮਝ ਲੱਗੇਗੀ। ਬਾਕੀ ਤੁਸੀਂ ਮੇਰੇ ਚੈਨਲ 'ਤੇ ਕਮੈਂਟ ਕਰਕੇ ਦੱਸ ਸਕਦੇ ਹੋ ਜੇ ਕੋਈ ਤੁਹਾਨੂੰ ਕੋਈ ਵੀ ਮਤਲਬ ਕਿ ਟੋਪਿਕ ਤੁਹਾਨੂੰ ਨਹੀਂ ਸਮਝ ਲੱਗ ਰਿਹਾ ਜਾਂ ਵਿਸ਼ਾ ਤੁਹਾਨੂੰ ਨਹੀਂ ਸਮਝ ਆ ਰਿਹਾ, ਅਤੇ ਤੁਸੀਂ ਮੈਨੂੰ ਆਪਣੇ ਵਿਊਜ਼ ਜਿਹੜੇ ਆ ਉਹ ਦੱਸ ਸਕਦੇ ਹੋ ਕਮੈਂਟ ਬਾਕਸ 'ਚ। ਬਾਕੀ ਮੇਰੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਅਤੇ ਸਬਸ ਚੈਨਲ ਮੇਰੇ ਨੂੰ ਸਬਸਕ੍ਰਾਈਬ ਕਰ ਲਿਓ ਜ਼ਰੂਰ, ਤਾਂ ਕਿ ਮੇਰੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਆ ਉਹ ਤੁਹਾਨੂੰ ਚੰਗੀ ਤਰ੍ਹਾਂ ਤੁਹਾਨੂੰ ਸਮਝ ਲੱਗ ਸਕੇ ਕਿ ਜਾਂ ਆਉਣ ਵਾਲੀਆਂ ਵੀਡੀਓਜ਼ ਮੇਰੀਆਂ ਜਿਹੜੀਆਂ ਪਹਿਲਾਂ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਣ। ਬਾਕੀ ਧੰਨਵਾਦ ਜੀ।